ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ, ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਦੇ ਜੋ ਅੱਜ ਆਪਣਾ ਸਮਾਗਮ ਹੋਇਆ ਜੀ ਕਾਲਜ ਦੇ ਵਿੱਚ?
ਲਖਵੀਰ ਜੀ, ਪਹਿਲਾਂ ਤਾਂ ਤੁਹਾਡੇ ਥਰੂ ਔਰ ਤੁਹਾਡੇ ਚੈਨਲ ਕਲਮ ਨਿਰਪੱਖ ਤੋਂ ਮੈਂ ਇੱਕ ਸਾਰੇ ਸਮਰਾਲਾ ਨਿਵਾਸੀਆਂ ਨੂੰ ਔਰ ਆਸ-ਪਾਸ ਦੇ ਜਿੰਨੇ ਵੀ ਪਿੰਡਾਂ 'ਚ ਮੇਰੇ ਸੱਜਣ ਦੋਸਤ ਮਿੱਤਰ, ਵੱਡੇ ਪਤਵੰਤੇ ਸੱਜਣ ਰਹਿੰਦੇ ਨੇ, ਮੈਂ ਸਾਰਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਹਾਡੇ ਚੈਨਲ ਦੇ ਥਰੂ ਉਹਨਾਂ ਵੱਲੋਂ ਜੋ ਸਹਿਯੋਗ ਮੈਨੂੰ ਮਿਲ ਰਿਹਾ, ਉਹ ਉਹਦਾ ਕੋਈ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਬਹੁਤ ਧੰਨਵਾਦ ਜੀ ਤੁਹਾਡਾ।
ਜਿੱਥੋਂ ਤੱਕ ਅੱਜ ਦੇ ਫੰਕਸ਼ਨ ਦਾ ਸਵਾਲ ਹੈ, ਮੈਂ ਦੱਸਣਾ ਚਾਹਾਂਗਾ ਕਿ ਅੱਜ ਅਸੀਂ ਮਾਲਵਾ ਕਾਲਜ ਵਿੱਚ ਤੀਆਂ ਦਾ ਫੰਕਸ਼ਨ ਜਿਹੜਾ ਆਰਗੇਨਾਈਜ਼ ਕੀਤਾ। ਅਸੂਲਨ ਤੇ ਤੀਆਂ ਦਾ ਫੰਕਸ਼ਨ ਜਿਹੜਾ ਹੈਗਾ, ਉਹਦਾ ਜੇ ਅਸੀਂ ਕਲਚਰਲ ਐਸਪੈਕਟ ਦੇਖੀਏ ਤੇ ਉਹ ਮੌਨਸੂਨ ਦੇ ਸ਼ੁਰੂ ਹੋਣ ਦੇ ਉੱਤੇ, ਉਹਦੀ ਆਮਦ ਦੇ ਉੱਤੇ ਕੀਤਾ ਜਾਂਦਾ ਹੈ। ਪਰ ਕਿਉਂਕਿ ਕਾਲਜ ਜਿਹੜਾ ਹੈਗਾ, ਉਹਦੀ ਜਿਹੜੀ ਸ਼ੁਰੂਆਤ ਜਿਹੜੀ ਹੈ, ਉਹ ਤਕਰੀਬਨ ਅੱਧ ਮੌਨਸੂਨ ਵਿੱਚ ਜਾ ਕੇ ਹੁੰਦੀ ਹੈ ਤੇ ਕਾਲਜ ਦੇ ਸ਼ੁਰੂ ਦੇ ਵਿੱਚ ਗੁੱਡੀਆਂ ਦੇ ਵਾਸਤੇ ਜਿਹੜਾ ਇੱਕ ਸੈਲੀਬ੍ਰੇਟਿੰਗ ਫੰਕਸ਼ਨ ਹੁੰਦਾ, ਉਹਨੂੰ ਦਿਮਾਗ 'ਚ ਰੱਖਦੇ ਹੋਏ ਅਸੀਂ ਤੀਆਂ ਦੇ ਫੰਕਸ਼ਨ ਨੂੰ ਅੱਜ ਆਰਗੇਨਾਈਜ਼ ਕੀਤਾ। ਹਜੇ ਸਾਵਣ ਦਾ ਮਹੀਨਾ ਖਤਮ ਹੋਣ 'ਚ ਹਜੇ 2-4 ਦਿਨ ਪਏ ਹੈਗੇ ਨੇ। ਜਿਹੜਾ ਇਹ ਫੰਕਸ਼ਨ ਅਸੀਂ ਕੀਤਾ ਹੈਗਾ, ਜੇ ਮੈਂ ਇਹਨੂੰ ਆਪਣੇ ਕਲਚਰਲ ਪੱਖ ਤੋਂ ਜੇ ਮੈਂ ਕਹਾਂ ਤੇ ਕਿਤੇ ਨਾ ਕਿਤੇ ਜਿਹੜੀ ਨਾਰੀ ਸ਼ਕਤੀ ਹੈ, ਜਿਹੜੀ ਔਰਤ ਦੀ ਰੈਜ਼ੀਲੀਅੰਸ ਹੈ, ਔਰਤ ਦੀ ਜਿਹੜੀ ਪਾਵਰ ਹੈ, ਐਮਪਾਵਰਮੈਂਟ ਹੈ, ਉਹਨੂੰ ਰਿਪਰੈਜ਼ੈਂਟ ਕਰਦਾ ਹੈਗਾ। ਮੇਰੇ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਜਿਹੜੇ ਸਾਡੇ ਮੁੱਖ ਮਹਿਮਾਨ ਸੀਗੇ, ਮੈਂ ਉਹਨਾਂ ਦਾ ਬੜਾ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਜਿਹੜੇ ਸਮਰਾਲਾ ਦੇ ਸਾਡੇ ਜਿਹੜੇ ਲੋਕਲ MLA ਨੇ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ, ਉਹਨਾਂ ਦੀ ਧਰਮ ਪਤਨੀ ਨੇ ਅੱਜ ਮੁੱਖ ਮਹਿਮਾਨ ਵੱਲੋਂ ਸ਼ਿਰਕਤ ਕੀਤੀ ਔਰ ਉਹਨਾਂ ਦੇ ਨਾਲ ਨਾਲ ਹੀ ਜਿਹੜੇ ਸਾਡੇ ਆਸੇ-ਪਾਸੇ ਦੇ ਪਿੰਡਾਂ ਦੇ ਸਰਪੰਚ ਆਏ ਹੈਗੇ ਨੇ, ਉਹਨਾਂ ਨੇ ਜਿੰਨੀ ਸਾਨੂੰ ਸਪੋਰਟ ਦਿੱਤੀ ਹੈ, ਜਿੰਨੀਆਂ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਔਰਤਾਂ ਨੇ ਆਪਣੀ ਸ਼ਮੂਲੀਅਤ ਪਾਈ ਹੈ, ਉਹਦਾ ਮੈਂ ਦੇਣਾ ਹੀ ਨਹੀਂ ਦੇ ਸਕਦਾ। ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਆਸੇ-ਪਾਸੇ ਦੇ ਸਰਕਾਰੀ ਸਕੂਲ ਸੀਗੇ, ਉਹਨਾਂ ਦੀ ਬੱਚੀਆਂ ਨੇ ਪਾਰਟੀਸਪੇਟ ਕੀਤਾ ਔਰ ਬੜਾ ਦਿਲ ਨੂੰ ਤਸੱਲੀ ਹੋਈ ਕਿ ਲਗਭਗ 500 ਤੋਂ ਉੱਤੇ ਬੱਚੀਆਂ ਜਿਹੜੀਆਂ ਸੀ, ਉਹਨਾਂ ਨੇ ਕਾਲਜ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕੀਤੇ। ਕਾਲਜ ਦੇ ਵਿੱਚ ਅਸੀਂ ਜਦੋਂ ਅੱਜ ਤੀਆਂ ਦਾ ਫੰਕਸ਼ਨ ਰੱਖਿਆ ਹੈਗਾ ਤੇ ਨਾਲ ਦੇ ਨਾਲ ਹੀ ਅਸੀਂ ਪੁਰਾਣੀ ਸਾਡੀ ਜਿਹੜੀ ਸੱਭਿਆਚਾਰ ਨਾਲ ਇੱਕ ਜਾਣ ਪਛਾਣ ਹੈ, ਉਹਨੂੰ ਜਿੰਦਾ ਕਰਨ ਦੇ ਲਈ ਪੁਰਾਣੇ ਸਾਡੇ ਸੱਭਿਆਚਾਰ ਦੇ ਵਿੱਚ ਜਿਹੜੇ ਪੁਰਾਣੇ ਸਾਡੇ ਇਹੋ ਜਿਹੇ ਵਿਰਸੇ ਦੀ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਭੁੱਲ ਗਏ ਸੀਗੇ, ਅਸੀਂ ਉਹਨਾਂ ਦੀ ਇੱਕ ਐਗਜ਼ੀਬਿਸ਼ਨ ਲਗਾਈ, ਜਿਹਨੂੰ ਬੜਾ ਅੱਛਾ ਰਿਸਪਾਂਸ ਮਿਲਿਆ। ਕਿਤਾਬਾਂ ਦੀ ਪ੍ਰਦਰਸ਼ਨੀ ਲਗਾਈ ਗਈ, ਜਿੱਥੇ ਬੱਚਿਆਂ ਨੂੰ ਇੱਕ ਵਾਰੀ ਮੁੜ ਪ੍ਰੇਰਿਤ ਕੀਤਾ ਗਿਆ ਕਿ ਉਹ ਕਿਤਾਬਾਂ ਦੇ ਨਾਲ ਜੁੜਨ। ਕਿਤਾਬਾਂ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਤਾਬਾਂ ਕਿਤੇ ਨਾ ਕਿਤੇ ਸਾਨੂੰ ਉਹ ਦਿਖਾਉਂਦੀਆਂ ਨੇ ਜਿਹੜੀਆਂ ਸ਼ਾਇਦ ਇੰਟਰਨੈਟ ਜਾਂ ਗੂਗਲ ਨਹੀਂ ਦਿਖਾ ਪਾਉਂਦਾ। ਕਿਤਾਬ ਦੀ ਸੰਗਤ ਤੋਂ ਵਧੀਆ ਦੋਸਤ ਹੀ ਕੋਈ ਨਹੀਂ ਹੋ ਸਕਦਾ। ਅੱਜ ਐਗਜ਼ੀਬਿਸ਼ਨ ਦੇ ਵਿੱਚ ਅਸੀਂ ਇਹ ਵੀ ਇੱਕ ਸੁਨੇਹਾ ਜਿਹੜਾ ਹੈ ਉਹ ਆਪਣੇ ਆਸੇ-ਪਾਸੇ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ।